ਆ, ਮੰਨ ਲਓ ਕਾਫੀ ਕਿਸਮਾਂ ਦੇ ਬੂਟੇ ਆ ਮੇਰੇ।
ਅੱਛਾ ਜੀ, ਤੇ ਹੁਣ ਤੁਸੀਂ ਇਹ ਬੂਟੇ ਲਾਏ ਨੇ ਤੇ ਇਹਨਾਂ ਨੂੰ ਪਾਣੀ ਪੂਣੀ ਵੀ ਪਾਉਂਗੇ ਹੁਣ ਰੋਜ਼?
ਹਾਂਜੀ ਹਾਂਜੀ ਹਾਂਜੀ, ਪਾਣੀ ਪਾਵਾਂਗੇ ਜੀ ਜ਼ਰੂਰ।
ਅੱਛਾ ਜੀ,
ਹਾਂਜੀ, ਪਾਣੀ ਤਾਂ ਪਾਉਣਾ ਹੀ ਪੈਣਾ ਜੇ ਆਪਾਂ ਲਾਏ ਆ ਤੇ।
ਬਿਲਕੁਲ ਬਿਲਕੁਲ। ਜੇ ਆਪਾਂ ਇੱਥੇ ਦੋ ਤਿੰਨ ਦਿਨ ਰਹਿ ਗਏ, ਮੰਨ ਲਓ ਵੀ ਚਲੋ ਅੱਗੇ ਕੋਈ ਪਤਾ ਨਹੀਂ ਕਦੋਂ ਆਪਾਂ ਅੱਗੇ Delhi ਵੱਲ ਨੂੰ ਕੂਚ ਕਰਦੀ ਜਾਂ ਕੱਲ ਨੂੰ ਪਤਾ ਨਹੀਂ ਵੀ ਕੀ ਹੋਣਾ ਹੈ ਹਨਾ, ਵੀ ਮੰਗਾਂ ਮੰਨੀਆਂ ਜਾਣੀਆਂ ਜਾਂ ਕੀ ਹੋਣਾ ਹੈ ਨਾ ਕੱਲ ਦਾ, ਤੇ ਕੱਲ ਨੂੰ ਪ੍ਰਮਾਤਮਾ ਨੂੰ ਪਤਾ ਹੈ।
ਹਾਂਜੀ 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 ਹਾਂਜੀ।
ਬਾਈ ਜਾਂ ਜੇ ਆਪਾਂ ਹਫਤਾ ਇੱਥੇ ਰਹਿੰਦੇ ਆ ਤੇ ਆਪਾਂ ਫਿਰ ਫੁੱਲ ਖਿਲਿਆਂ ਦੀ ਫੋਟੋ ਵੀਡੀਓ ਵੀ ਪਾਵਾਂਗੇ।
ਮੈਂ ਕਿਹਾ ਜ਼ਰੂਰ ਜ਼ਰੂਰ ਪਾਵਾਂਗੇ, ਜ਼ਰੂਰ ਪਾਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਇੱਦਾਂ ਹੀ ਰਹਿਣੇ, ਇੱਦਾਂ ਹੀ ਪਿੰਡ ਵੀ ਇੱਦਾਂ ਹੀ ਜਾਣੇ ਆ।
ਅੱਛਾ, ਤੁਸੀਂ ਨਾਲ ਲੈ ਕੇ ਜਾਣੇ ਆ?
ਨਾਲ ਲੈ ਕੇ ਜਾਵਾਂਗੇ ਜੀ, ਨਾਲ ਲੈ ਕੇ ਜਾਵਾਂਗੇ।
ਅੱਛਾ ਜੀ, ਤੁਹਾਨੂੰ ਬੜਾ ਸ਼ੌਂਕ ਬੜਾ ਲੱਗਦਾ ਤੁਹਾਨੂੰ ਦੇਖ ਕੇ ਭਈ ਤੁਸੀਂ ਦੇਖੋ ਸੜਕ ਤੇ ਬੈਠੇ ਹੋ ਤੇ ਤੁਸੀਂ ਇੱਥੇ ਵੀ ਬੋਤਲਾਂ ਦੇ ਗਮਲੇ ਬਣਾ ਬਣਾ ਕੇ ਲਾ ਰਹੇ ਹੋ, ਬਾਕੀ ਹੋਰ ਵੀ ਲਾਉਂਗੇ ਟਰਾਲੀ ਦੇ ਚਾਰ ਚੁਫੇਰੇ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਬਸ ਜਿੰਨਾ ਮੰਨ ਲਓ ਮਿਲੀ ਜਾਂਦਾ। ਇੱਥੇ ਨਰਸਰੀ ਹੈ ਨਹੀਂ, ਨਹੀਂ ਤਾਂ ਦੋ ਚਾਰ ਲਿਆ ਕੇ ਹੋਰ ਵੀ ਲਾਉਂਦੇ। ਜੇ ਤੁਹਾਨੂੰ ਕੋਈ ਪਤਾ ਇੱਥੇ ਨਰਸਰੀ ਹੈਗੀ, ਸਾਨੂੰ ਦੱਸੋ ਅਸੀਂ।
ਐਂ ਕਰੋ ਤੁਸੀਂ ਨਾ, ਜੇ ਨੈੱਟ ਚੱਲਦਾ ਹੈ ਤੇ ਗੂਗਲ ਤੇ ਸਰਚ ਕਰ ਲਿਓ, ਨਹੀਂ ਤੇ ਜੇ ਮੈਂ ਕੱਲ ਨੂੰ ਆਇਆ ਨਾ ਦੁਬਾਰਾ, ਭਈ ਹਜੇ ਕੱਲ ਦਾ ਪਤਾ ਨਹੀਂ ਹੈਗਾ, ਹੋ ਸਕਦਾ ਵੀ ਆਪਾਂ ਨੂੰ Delhi ਜਾਣਾ ਪਏ, ਹੋ ਸਕਦਾ ਸਾਨੂੰ ਹੋਰ ਪਾਸਿਓਂ ਜਾਣਾ ਪਵੇ Delhi.
ਹਾਂਜੀ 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 ਹਾਂਜੀ।
ਜੇ ਕੱਲ ਨੂੰ ਇੱਥੇ ਹੋਏ ਤੇ ਮੈਂ ਕੱਲ ਨੂੰ ਜੇ ਇੱਥੇ ਆਪਾਂ ਖੜੇ ਰਹੇ ਤੇ ਕੱਲ ਨੂੰ ਮੈਂ ਤੁਹਾਨੂੰ ਬੂਟੇ ਫੁੱਲ ਕਿਤੋਂ ਨਾ ਕਿਤੋਂ ਮੈਂ ਉਧਰੋਂ ਰਾਜਪੁਰੇ ਵੱਲੋਂ ਜ਼ਰੂਰ ਲੈ ਕੇ ਆਉਂਗਾ ਤੁਹਾਡੇ ਵਾਸਤੇ।
ਜ਼ਰੂਰ, ਧੰਨਵਾਦ ਆ ਜੇ ਤੁਹਾਡਾ, ਤੁਸੀਂ ਮੈਨੂੰ ਲਿਆ ਦੋਗੇ ਤਾਂ।
ਨਹੀਂ, ਜ਼ਰੂਰ ਜੀ ਜ਼ਰੂਰ। ਤੇ ਬਾਈ ਜੀ, ਜੇ ਕੋਈ ਸੁਣਦਾ ਵੀ ਹੋਵੇ ਨਾ, ਜੇ ਕੋਈ ਕਿਸਾਨ ਸੰਘਰਸ਼ ਦੇ ਵਿੱਚ ਆਉਣਾ ਚਾਹੁੰਦਾ ਹੋਵੇ,
ਹਾਂਜੀ, ਮੋਸਟ welcome ਆ ਅਸੀਂ ਉਹਨਾਂ ਦੀ ਸਾਰੀ ਮੰਨ।
ਮੈਂ ਜਿਹੜੀ ਗੱਲ ਕਰਨ ਲੱਗਾ, ਬਾਈ ਜੀ ਲਈ ਬੂਟੇ ਜ਼ਰੂਰ ਲੈ ਕੇ ਆਉਣੇ ਆ।
ਹਾਂਜੀ
ਜਦੋਂ ਤੁਸੀਂ ਆਉਣਾ ਨਾ ਰਾਜਪੁਰੇ ਵੱਲੋਂ, ਤੇ ਆ ਲੋਹੇ ਦਾ ਪੁਲ ਹੈ, ਤੇ ਲੋਹੇ ਦੇ ਪੁਲ ਤੋਂ ਥੋੜਾ ਜਿਹਾ ਸੌ ਡੇਢ ਸੌ ਕਿਲੋਮੀਟਰ ਮੀਟਰ ਅੱਗੇ ਆ ਕੇ ਦੋ ਦੋ ਝੰਡੇ ਲੱਗੇ ਨੇ, ਜੌਂਡੀਅਰ ਟਰੈਕਟਰ ਖੜਾ, ਉੱਤੇ ਫੁੱਲ ਪਏ ਹੋਏ ਨੇ।
ਹਾਂਜੀ ਹਾਂਜੀ, ਦੋ ਝੰਡੇ ਲੱਗੇ ਆ ਸਿੱਧੂਪੁਰ ਵਾਲੇ।
ਤੇ ਬਾਈ ਜੀ ਲਈ ਨਾ ਜੇ ਕੋਈ ਬੰਦਾ ਆ ਰਿਹਾ ਹੋਵੇ ਕੱਲ ਨੂੰ ਜਾਂ ਅੱਜ, ਤੇ ਉਹ ਫੁੱਲ ਜ਼ਰੂਰ ਲਈ ਆਵੇ ਇਹਨਾਂ ਦੇ ਬੂਟੇ ਲਾਉਣ ਵਾਸਤੇ। ਇਹਨਾਂ ਨੇ ਟਰਾਲੀ ਦੇ ਚਾਰ ਚੁਫੇਰੇ ਬੂਟੇ ਲਾਉਣੇ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਵੀ ਕੱਲ ਨੂੰ ਕੋਸ਼ਿਸ਼ ਕਰੂੰਗਾ ਤੇ ਲੈ ਕੇ ਆਉਂਗਾ, ਪਰ ਜੇ ਹੋਰ ਕੋਈ ਵੀ ਆ ਰਿਹਾ ਹੋਵੇ ਬਾਈ ਜੀ ਲਈ ਬੂਟੇ ਜ਼ਰੂਰ ਲੈ ਕੇ ਆਏ ਫੁੱਲਾਂ ਵਾਲੇ, ਤੇ ਬਾਈ ਜੀ ਨੇ ਬੋਤਲਾਂ ਕੱਟ ਕੇ।
ਮੈਂ ਕਿਹਾ ਧੰਨਵਾਦ ਆ ਜੀ, ਜੇ ਤੁਸੀਂ ਵੀ ਬੂਟੇ ਲਿਆ ਕੇ ਦਓਗੇ ਜਾਂ ਹੋਰ ਕੋਈ ਮੇਰਾ ਬ੍ਰਦਰ ਵੀ ਲੈ ਕੇ ਆਉਂਦਾ ਆ, ਬਹੁਤ ਬਹੁਤ ਜ਼ਿਆਦਾ ਧੰਨਵਾਦ ਆ, thank you ਆ
ਕੋਈ ਨਹੀਂ, ਬਾਕੀ ਬਾਕੀ ਮੈਂ ਫੋਨ ਵੀ ਕਰਦਾ, ਜੇ ਕੋਈ ਬੰਦੇ ਮੇਰੇ ਜਾਣਕਾਰ ਇੱਧਰ ਨੂੰ ਆ ਰਹੇ ਤਾਂ ਉਹਨਾਂ ਨੂੰ ਕਹਿਣਾ ਬਾਈ ਫੁੱਲ ਫੁੱਲ ਜ਼ਰੂਰ ਲੈ ਕੇ ਆਓ ਬਾਈ ਜੀ ਲਈ।
ਜੀ। ਜੀ ਜ਼ਰੂਰ ਜ਼ਰੂਰ, ਠੀਕ ਠੀਕ ਠੀਕ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, thank you ਜੀ।
ਮੈਂ ਕਿਹਾ ਤੁਹਾਡਾ ਧੰਨਵਾਦ ਭਾਜੀ, Welcome. ਮੇਰੇ ਘਰ 'ਚ ਇਹ ਵੀ ਹੈ ਆ।
ਇਹ ਵੇਲ ਹੈਗੀ ਤੁਹਾਡੇ ਘਰ 'ਚ, ਇਹਨੂੰ ਕਿਵੇਂ ਦੇ ਫੁੱਲ ਲੱਗਦੇ ਨੇ?
ਹਾਂਜੀ ਹਾਂਜੀ ਹਾਂਜੀ। ਇਹਨੂੰ ਯੈਲੋ ਕਲਰ ਦੇ ਫੁੱਲ ਲੱਗਦੇ ਆ। ਤੇ ਭਾਜੀ ਹੁਣ ਤਿਆਰ ਆ ਫੁੱਲ ਲੱਗਣ ਲਈ।
ਅੱਛਾ,
ਆਹ ਦੇਖੋ, ਆਹ ਲੱਗੀ ਛੋਟੇ ਛੋਟੇ ਜਿਹੇ ਨਾ, ਇੱਕ ਦੋ ਦਿਨ ਵਿੱਚ ਮੰਨ ਲਓ ਖਿੜ ਜਾਣਗੇ।
ਹਾਂ, ਅੱਛਾ।
ਹਾਂਜੀ ਹਾਂਜੀ।
ਇਹ ਜੇ ਤੁਸੀਂ ਇੱਕ ਦੋ ਦਿਨ ਇੱਥੇ ਰਹਿ ਗਏ ਤੇ ਸਮਝ ਲਓ ਇੱਥੇ ਤੁਸੀਂ ਫੁੱਲ ਖਿਲਾ ਦੋਗੇ।
ਮੈਂ ਕਿਹਾ ਇੱਥੇ ਜੀ ਉਹ ਟਰੈਕਟਰ ਦੇ ਵੀ ਬੇਲ ਲਾਈ ਆ ਤੇ ਉਹ ਵੀ ਇਹ ਕੁਛ Delhi ਦੀਆਂ ਅਸੀਂ ਯਾਦਾਂ ਲੈ ਕੇ ਜਾ ਰਹੇ ਆ, ਆਪਣੇ ਬੱਚਿਆਂ ਨੂੰ ਦੱਸਿਆ ਕਰਾਂਗੇ ਵੀ ਪੁੱਤ ਆਹ ਜਿਹੜਾ ਬੂਟਾ ਸੀ ਇਹ ਮੈਂ Delhi ਤੋਂ, ਅਸੀਂ ਮੋਰਚੇ ਤੇ ਬੈਠੇ ਸੀਗੇ ਵੀ ਉੱਥੋਂ ਲੈ ਕੇ ਆਂਦਾ ਸੀਗਾ ਇਹ।
ਵਿਖਾਇਓ ਹਾਲ। ਤੇ ਉਦੋਂ ਦਾ ਬੂਟਾ ਤੁਹਾਡੇ? ਅੱਛਾ ਅੱਛਾ ਅੱਛਾ
ਜੀ ਮੇਰਾ ਸਾਢੇ ਤਿੰਨ ਸਾਲ ਦਾ ਬੱਚਾ ਆ ਤੇ ਮੰਨ ਲਓ ਉਹ ਵੀ ਬਹੁਤ ਫੈਨ ਆ ਇਦਾਂ ਦੀਆਂ ਚੀਜ਼ਾਂ ਦਾ ਬਹੁਤ, ਪਾਪਾ ਮੈਨੂੰ ਲੈ ਜਾਓ ਲੈ ਜਾਓ।
ਅੱਛਾ।
ਪਰ ਹਲੇ ਸਾਡੇ ਕੋਲ ਲੇਡੀਜ਼ ਦਾ ਜਿੱਦਾਂ ਕੋਈ ਖਾਸ ਹੈ ਨਹੀਂਗਾ ਮੰਨ ਲਓ, ਇਸ ਲਈ ਬੀਬੀਆਂ ਵੀ ਆਈਆਂ ਹੋਈਆਂ ਉਹ ਤਾਂ।
ਅੱਛਾ। ਅੱਛਾ, ਠੀਕ ਹੈ ਜੀ,
ਹਾਂਜੀ, ਇਸ ਲਈ ਵੀ ਆਪਣੇ ਬੱਚਿਆਂ ਨੂੰ ਦੱਸਿਆ ਕਰਾਂਗੇ, ਪੁੱਤ ਮੋਰਚਾ ਲਾਇਆ ਸੀਗਾ ਵੀ ਆਹ ਜਿਹੜਾ ਬੂਟਾ ਆ ਉੱਥੋਂ ਆਇਆ ਆ ਇਹ।
ਠੀਕ ਹੈ।
ਹਾਂਜੀ।
ਮੈਨੂੰ ਇੱਕ ਗੱਲ ਦੱਸਿਓ ਕਿ ਤੁਹਾਨੂੰ ਬੂਟਿਆਂ ਦਾ ਸ਼ੌਂਕ ਹੈ ਜਾਂ ਕੋਈ ਬੂਟਿਆਂ ਦੀ ਖਾਸ ਤੁਸੀਂ ਕੋਈ ਪ੍ਰੈਕਟਿਸ ਕੋਈ?
ਨਹੀਂ ਭਾਜੀ, ਮੈਨੂੰ ਸ਼ੌਂਕ ਹੈ ਆ, ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ ਬੂਟਿਆਂ ਦਾ।
ਅੱਛਾ ਜੀ, ਤੁਸੀਂ ਘਰ ਕਿਹੜੇ ਕਿਹੜੇ ਬੂਟੇ ਲਾਏ ਹੋਏ ਨੇ?
ਭਾਜੀ ਮੰਨ ਲਓ ਹਰੇਕ ਤਰ੍ਹਾਂ ਦੇ ਆ, ਅਡੇਨੀਅਮ ਆ ਤੇ ਹੋਰ ਤਰ੍ਹਾਂ ਦੇ ਆ, ਮਤਲਬ ਕਾਫੀ ਆ, ਮੈਨੂੰ ਨਾਮ ਬਣੇਗਾ ਯਾਦ, ਕੋਈ ਅਪਰਾਜਿਤਾ ਵੇਲ ਆ ਇਦਾਂ ਦੀ ਆ।
ਅੱਛਾ ਜੀ, ਅੱਛਾ ਜੀ, ਵੀ
ਹਾਂਜੀ, ਤੇ ਜੈਡ ਪਲਾਂਟ ਵਗੈਰਾ।
ਅੱਛਾ ਜੀ, ਵੀ ਜਿੱਥੋਂ ਵੀ ਤੁਹਾਨੂੰ ਬੂਟਾ ਲੱਭੇ ਤੁਸੀਂ ਚੱਕ ਲੈਂਦੇ ਹੋ।
ਹਾਂਜੀ, ਬਾਕੀ ਨਰਸਰੀ 'ਚ ਜਾਣਾ ਆ, ਉੱਥੋਂ ਬੱਕਰੀ ਕਿਸਮ ਦਾ ਹੀ ਲੈ ਕੇ ਆਉਣਾ ਬੂਟਾ।
ਤੇ ਤੁਸੀਂ ਕਿੰਨੇ ਕੁ ਖੇਤ 'ਚ ਖੇਤੀ ਕਰਦੇ ਹੋ, ਕੀ ਖੇਤੀ ਕਰਦੇ?
ਖੇਤੀ ਦਾ ਭਾਜੀ ਥੋੜੀ ਆ ਜ਼ਮੀਨ ਆਪਣੀ, ਦੋ ਕੁ ਕਿੱਲੇ ਆ, ਤੇ ਮੰਨ ਲਓ ਉੱਦਾਂ ਆ ਵੀ ਚਲੋ ਸ਼ੌਂਕ ਪੂਰਾ ਕਰਦੇ ਆ ਜਿੰਨੇ ਜੋਗੇ ਵੀ ਆ।
ਅੱਛਾ ਜੀ, ਅੱਛਾ ਜੀ।
ਖੂਹ ਤੇ ਰਹਿੰਦੇ ਅਸੀਂ।
ਖੂਹ ਤੇ ਕਿਹੜੇ ਕਿਹੜੇ ਬੂਟੇ ਲਾਏ ਨੇ?
ਖੂਹ ਤੇ ਭਾਜੀ ਹਰੇਕ ਤਰ੍ਹਾਂ ਦੇ ਹੀ ਆ, ਮੰਨ ਲਓ ਕਾਫੀ ਕਿਸਮਾਂ ਦੇ ਬੂਟੇ ਆ ਮੇਰੇ।
ਅੱਛਾ ਜੀ, ਤੇ ਹੁਣ ਤੁਸੀਂ ਇਹ ਬੂਟੇ ਲਾਏ ਨੇ ਤੇ ਇਹਨਾਂ ਨੂੰ ਪਾਣੀ ਪੂਣੀ ਵੀ ਪਾਉਂਗੇ ਹੁਣ ਰੋਜ਼?
ਹਾਂਜੀ ਹਾਂਜੀ ਹਾਂਜੀ, ਪਾਣੀ ਪਾਵਾਂਗੇ ਜੀ ਜ਼ਰੂਰ।
ਅੱਛਾ ਜੀ,
ਹਾਂਜੀ, ਪਾਣੀ ਤਾਂ ਪਾਉਣਾ ਹੀ ਪੈਣਾ ਜੇ ਆਪਾਂ ਲਾਏ ਆ ਤੇ।
ਬਿਲਕੁਲ ਬਿਲਕੁਲ। ਜੇ ਆਪਾਂ ਇੱਥੇ ਦੋ ਤਿੰਨ ਦਿਨ ਰਹਿ ਗਏ, ਮੰਨ ਲਓ ਵੀ ਚਲੋ ਅੱਗੇ ਕੋਈ ਪਤਾ ਨਹੀਂ ਕਦੋਂ ਆਪਾਂ ਅੱਗੇ Delhi ਵੱਲ ਨੂੰ ਕੂਚ ਕਰਦੀ ਜਾਂ ਕੱਲ ਨੂੰ ਪਤਾ ਨਹੀਂ ਵੀ ਕੀ ਹੋਣਾ ਹੈ ਹਨਾ, ਕੀ ਮੰਗਾਂ ਮੰਨੀਆਂ ਜਾਣੀਆਂ ਜਾਂ ਕੀ ਹੋਣਾ ਹੈ ਨਾ ਕੱਲ ਦਾ, ਤੇ ਕੱਲ ਨੂੰ ਪ੍ਰਮਾਤਮਾ ਨੂੰ ਪਤਾ ਹੈ।
ਹਾਂਜੀ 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 ਹਾਂਜੀ।
ਬਾਈ ਜਾਂ ਜੇ ਆਪਾਂ ਹਫਤਾ ਇੱਥੇ ਰਹਿੰਦੇ ਆ ਤੇ ਆਪਾਂ ਫਿਰ ਫੁੱਲ ਖਿਲਿਆਂ ਦੀ ਫੋਟੋ ਵੀਡੀਓ ਵੀ ਪਾਵਾਂਗੇ।
ਮੈਂ ਕਿਹਾ ਜ਼ਰੂਰ ਜ਼ਰੂਰ ਪਾਵਾਂਗੇ, ਜ਼ਰੂਰ ਪਾਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਇੱਦਾਂ ਹੀ ਰਹਿਣੇ, ਇੱਦਾਂ ਹੀ ਪਿੰਡ ਵੀ ਇੱਦਾਂ ਹੀ ਜਾਣੇ ਆ, ਨਾਲ ਲੈ ਕੇ ਜਾਵਾਂਗੇ ਜੀ, ਨਾਲ ਲੈ ਕੇ ਜਾਵਾਂਗੇ।
ਅੱਛਾ, ਤੁਸੀਂ ਨਾਲ ਲੈ ਕੇ ਜਾਣੇ ਆ? ਅੱਛਾ ਜੀ, ਤੁਹਾਨੂੰ ਬੜਾ ਸ਼ੌਂਕ ਬੜਾ ਲੱਗਦਾ ਤੁਹਾਨੂੰ ਦੇਖ ਕੇ ਭਈ ਤੁਸੀਂ ਦੇਖੋ ਸੜਕ ਤੇ ਬੈਠੇ ਹੋ ਤੇ ਤੁਸੀਂ ਇੱਥੇ ਵੀ ਬੋਤਲਾਂ ਦੇ ਗਮਲੇ ਬਣਾ ਬਣਾ ਕੇ ਲਾ ਰਹੇ ਹੋ, ਬਾਕੀ ਹੋਰ ਵੀ ਲਾਉਂਗੇ ਟਰਾਲੀ ਦੇ ਚਾਰ ਚੁਫੇਰੇ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਬਸ ਜਿੰਨਾ ਮੰਨ ਲਓ ਮਿਲੀ ਜਾਂਦਾ। ਇੱਥੇ ਨਰਸਰੀ ਹੈ ਨਹੀਂ, ਨਹੀਂ ਤਾਂ ਦੋ ਚਾਰ ਲਿਆ ਕੇ ਹੋਰ ਵੀ ਲਾਉਂਦੇ। ਜੇ ਤੁਹਾਨੂੰ ਕੋਈ ਪਤਾ ਇੱਥੇ ਨਰਸਰੀ ਹੈਗੀ ਸਾਨੂੰ ਦੱਸੋ ਅਸੀਂ।
ਐਂ ਕਰੋ ਤੁਸੀਂ ਨਾ, ਜੇ ਨੈੱਟ ਚੱਲਦਾ ਹੈ ਤੇ ਗੂਗਲ ਤੇ ਸਰਚ ਕਰ ਲਿਓ, ਨਹੀਂ ਤੇ ਜੇ ਮੈਂ ਕੱਲ ਨੂੰ ਆਇਆ ਨਾ ਦੁਬਾਰਾ, ਭਈ ਹਜੇ ਕੱਲ ਦਾ ਪਤਾ ਨਹੀਂ ਹੈਗਾ, ਹੋ ਸਕਦਾ ਵੀ ਆਪਾਂ ਨੂੰ Delhi ਜਾਣਾ ਪਏ, ਹੋ ਸਕਦਾ ਸਾਨੂੰ ਹੋਰ ਪਾਸਿਓਂ ਜਾਣਾ ਪਵੇ Delhi.
ਹਾਂਜੀ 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 ਹਾਂਜੀ,
ਜੇ ਕੱਲ ਨੂੰ ਇੱਥੇ ਹੋਏ ਤੇ ਮੈਂ ਕੱਲ ਨੂੰ ਜੇ ਇੱਥੇ ਆਪਾਂ ਖੜੇ ਰਹੇ ਤੇ ਕੱਲ ਨੂੰ ਮੈਂ ਤੁਹਾਨੂੰ ਬੂਟੇ ਫੁੱਲ ਕਿਤੋਂ ਨਾ ਕਿਤੋਂ ਮੈਂ ਉਧਰੋਂ ਰਾਜਪੁਰੇ ਵੱਲੋਂ ਜ਼ਰੂਰ ਲੈ ਕੇ ਆਉਂਗਾ ਤੁਹਾਡੇ ਵਾਸਤੇ।
ਜ਼ਰੂਰ, ਧੰਨਵਾਦ ਆ ਜੇ ਤੁਹਾਡਾ, ਤੁਸੀਂ ਮੈਨੂੰ ਲਿਆ ਦੋਗੇ ਤਾਂ।
ਨਹੀਂ, ਜ਼ਰੂਰ ਜੀ, ਜ਼ਰੂਰ। ਤੇ ਬਾਈ ਜੀ, ਜੇ ਕੋਈ ਸੁਣਦਾ ਵੀ ਹੋਵੇ ਨਾ, ਜੇ ਕੋਈ ਕਿਸਾਨ ਸੰਘਰਸ਼ ਦੇ ਵਿੱਚ ਆਉਣਾ ਚਾਹੁੰਦਾ ਹੋਵੇ,
ਹਾਂਜੀ, ਮੋਸਟ welcome ਆ ਅਸੀਂ ਉਹਨਾਂ ਦੀ ਸਾਰੀ ਮਦਦ।
ਮੈਂ ਜਿਹੜੀ ਗੱਲ ਕਰਨ ਲੱਗਾ, ਬਾਈ ਜੀ ਲਈ ਬੂਟੇ ਜ਼ਰੂਰ ਲੈ ਕੇ ਆਉਣੇ ਆ।
ਹਾਂਜੀ
ਜਦੋਂ ਤੁਸੀਂ ਆਉਣਾ ਨਾ ਰਾਜਪੁਰੇ ਵੱਲੋਂ, ਤੇ ਆ ਲੋਹੇ ਦਾ ਪੁਲ ਹੈ, ਤੇ ਲੋਹੇ ਦੇ ਪੁਲ ਤੋਂ ਥੋੜਾ ਜਿਹਾ ਸੌ ਡੇਢ ਸੌ ਕਿਲੋਮੀਟਰ ਮੀਟਰ ਅੱਗੇ ਆ ਕੇ ਦੋ ਦੋ ਝੰਡੇ ਲੱਗੇ ਨੇ, ਜੌਂਡੀਅਰ ਟਰੈਕਟਰ ਖੜਾ, ਉੱਤੇ ਫੁੱਲ ਪਏ ਹੋਏ ਨੇ।
ਹਾਂਜੀ ਹਾਂਜੀ, ਦੋ ਝੰਡੇ ਲੱਗੇ ਆ ਸਿੱਧੂਪੁਰ ਵਾਲੇ।
ਤੇ ਬਾਈ ਜੀ ਲਈ ਨਾ ਜੇ ਕੋਈ ਬੰਦਾ ਆ ਰਿਹਾ ਹੋਵੇ ਕੱਲ ਨੂੰ ਜਾਂ ਅੱਜ, ਤੇ ਉਹ ਫੁੱਲ ਜ਼ਰੂਰ ਲਈ ਆਵੇ ਇਹਨਾਂ ਦੇ ਬੂਟੇ ਲਾਉਣ ਵਾਸਤੇ। ਇਹਨਾਂ ਨੇ ਟਰਾਲੀ ਦੇ ਚਾਰ ਛੇ ਬੂਟੇ ਲਾਉਣੇ ਨੇ।
ਹਾਂਜੀ
ਤੇ ਮੈਂ ਵੀ ਕੱਲ ਨੂੰ ਕੋਸ਼ਿਸ਼ ਕਰੂੰਗਾ ਤੇ ਲੈ ਕੇ ਆਉਂਗਾ, ਪਰ ਜੇ ਹੋਰ ਕੋਈ ਵੀ ਆ ਰਿਹਾ ਹੋਵੇ, ਬਾਈ ਜੀ ਲਈ ਬੂਟੇ ਜ਼ਰੂਰ ਲੈ ਕੇ ਆਏ ਫੁੱਲਾਂ ਵਾਲੇ, ਤੇ ਬਾਈ ਜੀ ਨੇ ਬੋਤਲਾਂ ਕੱਟ ਕੇ।
ਮੈਂ ਕਿਹਾ ਧੰਨਵਾਦ ਆ ਜੀ, ਜੇ ਤੁਸੀਂ ਵੀ ਬੂਟੇ ਲਿਆ ਕੇ ਦਓਗੇ ਜਾਂ ਹੋਰ ਕੋਈ ਮੇਰਾ ਬ੍ਰਦਰ ਵੀ ਲੈ ਕੇ ਆਉਂਦਾ ਆ, ਬਹੁਤ ਬਹੁਤ ਜ਼ਿਆਦਾ ਧੰਨਵਾਦ ਆ।
ਕੋਈ ਨਹੀਂ, ਬਾਕੀ ਬਾਕੀ ਮੈਂ ਫੋਨ ਵੀ ਕਰਦਾ, ਜੇ ਕੋਈ ਬੰਦੇ ਮੇਰੇ ਜਾਣਕਾਰ ਇੱਧਰ ਨੂੰ ਆ ਰਹੇ ਤਾਂ ਉਹਨਾਂ ਨੂੰ ਕਹਿਣਾ ਭਾਈ ਫੁੱਲ ਫੁੱਲ ਜ਼ਰੂਰ ਲੈ ਕੇ ਆਓ ਬਾਈ ਜੀ ਲਈ।
ਜ਼ਰੂਰ ਜ਼ਰੂਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤੁਹਾਡਾ ਧੰਨਵਾਦ ਭਾਜੀ।
Thank you ਜੀ।